ਦੋਸਤੋ, ਮੈਂ ਇਸ ਵੇਲੇ ਖੜ੍ਹਾ ਕਾਠਗੜ੍ਹ ਹਿਮਾਚਲ ਦੇ ਵਿੱਚ, ਜਿੱਥੇ ਕਿ ਸ਼ਿਵਜੀ ਮਹਾਰਾਜ ਜੀ ਦਾ ਬਹੁਤ ਹੀ ਪ੍ਰਾਚੀਨ ਮੰਦਰ, ਇਤਿਹਾਸਕ ਮੰਦਰ ਹੈ, ਜਿਹੜਾ ਕਿ, ਕੀ ਨਾਂ ਸਰ ਇਹਨਾਂ ਦਾ? ਕਾਠਗੜ੍ਹ। ਕਾਠਗੜ੍ਹ ਸ਼ਿਵਜੀ ਮਹਾਰਾਜ ਭੋਲੇ ਮਹਾਦੇਵ ਦਾ ਮੰਦਰ ਆ। ਦੇਖੋ, ਮੈਂ ਤੁਹਾਨੂੰ ਅੰਦਰ ਦੇ ਦਰਸ਼ਨ ਕਰਾ ਰਿਹਾ। ਮੇਰੇ ਨਾਲ ਖੜ੍ਹੇ ਨੇ ਸੇਵਾਦਾਰ ਜੀ।
ਮੇਰੀ ਫੋਟੋ।
ਇਹ ਅੰਦਰ ਦਾ ਦ੍ਰਿਸ਼, ਪ੍ਰਭੂ ਦੇ ਮੰਦਰ ਦਾ ਦ੍ਰਿਸ਼ ਦਿਖਾ ਰਿਹਾ ਜੀ। ਅਰਧ ਨਾਰੀ ਸਰੂਪ ਮੰਦਰ ਹੈ ਜੀ ਇਹ। ਇਹ ਸ਼ਿਵਲਿੰਗ ਪ੍ਰਭੂ ਦੇ, ਜਿਹੜੇ ਕਿ ਮੈਂ ਸੁਣਿਆ ਇਤਿਹਾਸ ਦੇ ਵਿੱਚ ਕਿ ਜਦੋਂ ਸ਼ਿਵਰਾਤਰੀ ਹੁੰਦੀ ਆ, ਇਹ ਸਰੂਪ ਅਲੱਗ-ਅਲੱਗ ਹੈ ਜੀ, ਥੋੜ੍ਹੇ ਥੋੜ੍ਹੇ ਡਿਫਰੈਂਸ ਨੇ, ਲੇਕਿਨ ਜਦੋਂ ਸ਼ਿਵਰਾਤਰੀ ਦਾ ਤਿਉਹਾਰ ਆਉਂਦਾ ਹੈ, ਉਤਸਵ ਆਉਂਦਾ, ਤੇ ਇਹ ਸ਼ਿਵਲਿੰਗ ਜਿਹੜੇ ਨੇ ਇਕੱਠੇ ਹੋ ਜਾਂਦੇ ਆ ਜੀ, ਮਾਂ ਪਾਰਵਤੀ ਤੇ ਭੋਲੇ ਸ਼ੰਕਰ ਦਾ ਜੀ। ਮੈਂ ਤੁਹਾਨੂੰ ਇੱਧਰੋਂ ਵੀ ਦਰਸ਼ਨ ਕਰਾਉਣਾ ਜੀ। ਆਹ ਦੇਖੋ ਜੀ, ਆਹ ਸਰੂਪ ਜਿਹੜੇ ਅਲੱਗ-ਅਲੱਗ ਆ। ਅਲੱਗ-ਅਲੱਗ ਸਰੂਪ ਆ ਜੀ। ਲੇਕਿਨ ਜਦੋਂ ਸ਼ਿਵਰਾਤਰੀ ਹੁੰਦੀ ਆ, ਮਹਾ ਭੰਡਾਰਾ ਹੁੰਦਾ ਜੀ, ਪ੍ਰਾਚੀਨ ਮਹਾ ਭੰਡਾਰਾ, ਉਦੋਂ ਇਹ ਸਰੂਪ ਜਿਹੜੇ ਆ ਇੱਕ ਹੋ ਜਾਂਦੇ ਆ ਜੀ। ਸਾਡੇ ਕੋਲ ਪੰਡਤ ਜੀ ਵੀ ਆਏ ਸੀ, ਇਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਰਾਮ ਰਾਮ ਜੀ ਪੰਡਤ ਜੀ।
ਰਾਮ ਰਾਮ।
सर, शुभ नाम क्या है आपका?
सुनील शास्त्री।
सुनील जी। सर, कितना समय हो गया आपको यहाँ सेवा करते?
पूरी उम्र ही हो गई जी।
पूरी उम्र ही हो गई, क्या बात है। ये देखिए, इन महात्माओं के दर्शन करना भी हमारे लिए बहुत कर्मों की बात है।
30 वर्ष हो गए।
30 वर्ष हो गए जी हमारे महात्मा जी को जहाँ सेवा करते हुए मंदिर में। और देखिए, जो मंदिर की महानता है, मैं पहले भी आपको बता चुका हूँ जी। अभी मैं थोड़ा सा बाहर से भी मैं दिखाता हूँ आपको। ਆਹ ਐਂਟਰੀ ਗੇਟ ਹੈ ਜੀ, ਉੱਧਰੋਂ ਵੀ ਐਂਟਰੀ ਗੇਟ ਦਿਖਾਉਂਦੇ ਤੁਹਾਨੂੰ ਜੀ। ਬਹੁਤ ਹੀ ਇਤਿਹਾਸਕ ਮੰਦਰ, ਪ੍ਰਾਚੀਨ ਮੰਦਰ। ਦੇਖੋ, ਸੰਗਤਾਂ ਦੂਰ ਦੂਰ ਤੋਂ ਆ ਰਹੀਆਂ ਨੇ। ਇਹ ਦਾਨ ਪਾਤਰ ਹੈ ਜੀ। ਆਹ ਦੇਖੋ, ਇਹ ਤਾਂ ਬਹੁਤ ਹੀ ਵਿਸ਼ਾਲ ਬੋਹੜ ਮੈਂ ਤੁਹਾਨੂੰ ਦਿਖਾ ਰਿਹਾ ਜੀ। ਨੰਦੀ ਸਰੂਪ ਮਹਾਰਾਜ ਦਾ। ਦੇਖੋ, ਸੰਗਤ ਬੈਠੀ ਹੈ ਜੀ, ਜਿਹੜੇ ਦਰਸ਼ਨ ਕਰਨ ਆਏ ਦੂਰੋਂ ਦੂਰੋਂ। और मैं ये बाहर से दिखाता हूँ जी आपको।
ਉਹ ਉਧਰੋਂ ਐਂਟਰੀ ਗੇਟ ਹੈ ਜੀ, ਆਹ ਦੇਖੋ, ਐਂਟਰੀ ਗੇਟ ਹੈ। ਬਹੁਤ ਹੀ ਖੂਬਸੂਰਤ ਮੰਦਰ, ਮੰਦਰ ਦਾ ਦ੍ਰਿਸ਼ ਦੇਖੋ ਜੀ। मंदिर के अंदर से मना है जी। ਬਹੁਤ ਹੀ ਵਿਸ਼ਾਲ ਮੰਦਰ, ਖੂਬਸੂਰਤ ਮੰਦਰ, ਕਾਠਗੜ੍ਹ, ਹਿਮਾਚਲ ਪ੍ਰਦੇਸ਼, ਜੋ ਕਿ ਪੰਜਾਬ ਦੇ ਨਾਲ ਹੀ, ਪੰਜਾਬ ਤੋਂ ਅਗਲੇ ਪਾਸੇ ਜਿਹੜਾ ਪੰਜਾਬ ਤੋਂ ਹਿਮਾਚਲ ਤੋਂ ਪਹਿਲਾਂ ਆਂਦਾ ਪਿੰਡ ਜੀ ਕਾਠਗੜ੍ਹ। ਆਹ ਦੇਖੋ ਜੀ, ਪ੍ਰਾਚੀਨ ਮੰਦਰ। ਉਹ ਮੰਦਰ ਦਾ ਬਾਹਰ ਦਾ ਦ੍ਰਿਸ਼ ਮੈਂ ਦਿਖਾ ਰਿਹਾ ਜੀ। ਰਾਧੇ ਸ਼ਾਮ ਮੰਦਰ ਹੈ ਜੀ, ਇਹਦੇ ਵਿੱਚ ਹੀ ਬਣਿਆ ਹੋਇਆ। ਰਾਮ ਜਾਨਕੀ ਮੰਦਰ। ਵਾਹ ਜੀ ਵਾਹ। ਪ੍ਰਭੂ ਸ਼੍ਰੀ ਰਾਮ, ਲਕਸ਼ਮਣ ਜੀ, ਮਾਤਾ ਸੀਤਾ ਜੀ ਦੇਖੋ ਬਿਰਾਜਮਾਨ ਨੇ, ਜਿਹੜੇ ਦਰਸ਼ਨ ਦੇ ਰਹੇ ਸਾਨੂੰ। ਔਰ ਇੱਕ, ਜੀ, ਜੀ, ਜੀ।
ਰਾਮ ਲਖਨ ਜਾਨਕੀ।
ਰਾਮ ਲਖਨ ਜਾਨਕੀ ਮੰਦਰ ਹੈ ਜੀ ਇਹ। ਇਹ ਮੰਦਰ ਦੇ ਅੰਦਰ ਹੈ ਜੀ ਰਾਮ ਲਖਨ ਜਾਨਕੀ ਮੰਦਰ। ਵਾਹ ਜੀ ਵਾਹ।
ये राधे कृष्णा ये।
ये ਰਾਧੇ ਕ੍ਰਿਸ਼ਨ ਦਾ ਮੰਦਰ ਹੈ ਜੀ।
ਇਹ ਰਾਧੇ ਕ੍ਰਿਸ਼ਨ।
ਪੁਜਾਰੀ ਜੀ ਸਾਨੂੰ ਮੰਦਰ ਦੇ ਦਰਸ਼ਨ ਕਰਾ ਰਹੇ, ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੀ।
ਮੁਰਲੀ ਵਾਲੇ ਆ ਗਏ। ਕ੍ਰਿਸ਼ਨ ਭਗਵਾਨ।
ਕ੍ਰਿਸ਼ਨ ਭਗਵਾਨ ਕੀ ਜੈ। ਰਾਧੇ ਰਾਧੇ, ਰਾਧੇ ਰਾਧੇ, ਰਾਧੇ ਰਾਧੇ।
वो माता है जो भगवती बड़ी है, दुर्गा माता का मंदिर है।
ਮਾਤਾ ਭਗਵਤੀ ਦੇ ਵੀ ਆਪ ਜੀ ਨੂੰ ਦਰਸ਼ਨ ਕਰਾਨੇ ਆ ਜੀ। ਆ ਦੇਖੋ, ਕਾਠਗੜ੍ਹ ਪ੍ਰਾਚੀਨ ਸ਼ਿਵ ਮੰਦਰ ਸੁਧਾਰ ਸਭਾ ਰਜਿਸਟਰਡ ਕਾਠਗੜ੍ਹ। ਇਹ ਅੰਦਰ ਦਾ ਦ੍ਰਿਸ਼ ਹੈ ਜੀ, ਪ੍ਰਭੂ ਦਾ ਸ਼ੁਕਰਾਨਾ ਹੈ। ਮਹਾਕਾਲੀ ਮਾਂ। ਬੁੱਕ ਸਟਾਲ ਹੈ ਜੀ, ਬਹੁਤ ਹੀ ਖੂਬਸੂਰਤ ਬੁੱਕ ਸਟਾਲ ਅੰਦਰ ਲੱਗਾ ਹੋਇਆ ਹੈ, ਜਿਹੜਾ ਕਿ ਪ੍ਰਭੂ ਹਨੂਮਾਨ ਜੀ ਦਾ ਮੰਦਿਰ ਜੀ। ਆਹ ਦਰਸ਼ਨ ਕਰੋ ਜੀ ਪ੍ਰਭੂ ਹਨੂਮਾਨ ਜੀ ਦੇ ਮੰਦਿਰ ਦੇ। ਭੋਲੇਨਾਥ। हाँ जी सर, राम राम जी। सर, कितने समय से आप सेवा कर रहे हैं यहाँ?
हो गए 6-7 साल।
6-7 साल, वाह जी वाह, बहुत ही खूबसूरत। शुभ नाम जी आपका?
मेरा मनोज शर्मा।
ਮਨੋਹਰ ਸ਼ਰਮਾ ਜੀ, ਮਨੋਹਰ ਸ਼ਰਮਾ ਜੀ, ਜਿਹੜੇ ਕਿ ਸਾਡੇ ਮੰਦਿਰ ਦੇ ਵਿੱਚ ਕੈਸ਼ੀਅਰ ਦੇ ਤੌਰ ਤੇ ਸੇਵਾ ਨਿਭਾ ਰਹੇ ਆ ਜੀ। ਮੰਦਿਰ ਦੀ ਪ੍ਰਾਚੀਨ ਕੀ ਇਤਿਹਾਸ ਹੈ ਸਰ ਇਹਨਾਂ ਦਾ, ਇਸ ਮੰਦਿਰ ਦਾ? ਉਧਰ ਪੁੱਛ ਲਈਏ। ਲਓ ਜੀ। पंडित जी राम राम। क्या हाल है सर?
ठीक है जी, आप सुनाइए।
क्या नाम है जी आपका?
ਮੇਰਾ ਨਾਂ ਅਸ਼ਵਨੀ ਕੁਮਾਰ ਹੈ ਜੀ।
ਅਸ਼ਵਨੀ ਜੀ, ਬਹੁਤ ਖੁਸ਼ੀ ਹੋਈ ਜੀ ਤੁਹਾਡੇ ਦਰਸ਼ਨ ਕਰਕੇ। ਸਰ, ਕੀ ਇਤਿਹਾਸ ਹੈ ਇਸ ਮੰਦਿਰ ਦਾ? ਬੜੀ ਚਰਚਾ ਸੁਣੀ ਹੈ, ਬੜੀ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ।
ਇਹ ਭੋਲੇ ਸ਼ੰਕਰ ਦਾ ਮੰਦਿਰ ਹੈ ਜੀ।
ਜੀ ਜੀ।
ਪ੍ਰਾਚੀਨ ਯੁਗੋਂ ਉਪਰੰਤ।
ਜੀ।
ਇਹਦੇ ਦੋ ਪਾਰਟ ਹੈਗੇ ਨੇ। ਜੀ। ਛੋਟੇ ਮਾਤਾ ਪਾਰਵਤੀ ਜੀ, ਵੱਡੇ ਭੋਲੇ ਸ਼ੰਕਰ ਨੇ।
ਜੀ।
ਤੇ ਗਰਮੀਆਂ ਦੇ ਵਿੱਚ ਮੂਰਤੀ ਜਿਹੜੀ ਹੈ ਉਹ ਅਲੱਗ ਹੁੰਦੀ ਹੈ, ਸਰਦੀਆਂ 'ਚ ਇਕੱਠੀ ਹੁੰਦੀ ਹੈ।
ਠੀਕ ਹੈ ਜੀ।
ਸ਼ਿਵਰਾਤਰੀ ਰਾਤ ਨੂੰ ਮੂਰਤੀਆਂ ਦਾ ਆਪਸ 'ਚ ਮਿਲਨ ਹੁੰਦਾ ਹੈ।
ਠੀਕ ਹੈ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਦਾ ਬਣਿਆ ਮੰਦਿਰ ਹੈ ਜੀ।
ਠੀਕ ਹੈ।
ਇੱਥੇ ਹਰ ਇੱਕ ਰਾਜੇ ਦਾ ਬੰਦਾ ਜਿਹੜਾ ਸ਼ਰਧਾਲੂ ਮੱਥਾ ਟੇਕਦਾ ਹੈ। ਪੰਜਾਬ, ਹਰਿਆਣਾ, ਦਿੱਲੀ, ਜੰਮੂ ਕਸ਼ਮੀਰ, ਹਿਮਾਚਲ ਦਾ ਜੋ ਵੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਪ੍ਰਾਚੀਨ ਮੰਦਿਰ ਦੇ ਬਾਰੇ ਜਾਣਕਾਰੀ ਦਿੱਤੀ। ਸੰਗਤਾਂ ਨੂੰ ਮੈਂ ਇਹ ਵੀਡੀਓ ਰਾਹੀਂ ਰੂਬਰੂ ਵੀ ਮੈਂ ਕਰਵਾਵਾਂਗਾ ਜੀ। ਬਹੁਤ ਬਹੁਤ ਧੰਨਵਾਦ। ਪ੍ਰਬੰਧਕ ਕਮੇਟੀ, ਜਿਹੜੇ ਕਿ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਹੈ, ਮੈਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਜੀ। ਬਹੁਤ ਬਹੁਤ ਧੰਨਵਾਦ, thank you.